ਝੜਪ ਦੇ ਵਿੱਚ 2 ਕੈਦੀ ਜ਼ਖਮੀ ਹੋਏ ਨੇ। ਹਰਜਿੰਦਰ ਸਿੰਘ ਤੇ ਹਰਪ੍ਰੀਤ ਸਿੰਘ ਦੇ ਵਜੋਂ ਜ਼ਖਮੀਆਂ ਦੀ ਪਛਾਣ ਹੋਈ ਹੈ। ਇਲਾਜ ਦੇ ਲਈ ਅੰਮ੍ਰਿਤਸਰ ਦੇ ਹਸਪਤਾਲ ਦੋਵਾਂ ਨੂੰ ਦਾਖਲ ਕਰਾਇਆ ਗਿਆ ਹੈ। ਪੁਲਿਸ ਨੇ 3 ਕੈਦੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਗੋਇੰਦਵਾਲ ਸਾਹਿਬ ਦੀ ਕੇਂਦਰੀ ਜੇਲ੍ਹ ਦੇ ਵਿੱਚ ਲੋਹੇ ਦੀਆਂ ਰਾਡਾਂ ਦੇ ਨਾਲ ਕੈਦੀਆਂ ਦੇ ਵਿਚਾਲੇ ਝੜਪ ਹੋਈ ਹੈ। ਇੱਕ ਦੂਜੇ ਤੇ ਹਮਲਾ ਕੀਤਾ ਹੈ ਕੈਦੀਆਂ ਨੇ ਔਰ ਝੜਪ ਦੇ ਵਿੱਚ 2 ਕੈਦੀ ਜ਼ਖਮੀ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਉਹੀ ਜੇਲ੍ਹ ਹੈ ਜਿਸ ਦੇ ਵਿੱਚ ਗੈਂਗਸਟਰਸ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀ ਔਰ 2 ਜਿਹੜੇ ਗੈਂਗਸਟਰ ਸੀਗੇ ਮਾਰੇ ਗਏ ਸੀਗੇ ਔਰ ਸਿੱਧੂ ਮੂਸੇਵਾਲਾ ਕੇਸ ਦੇ ਨਾਲ ਜੁੜੇ ਹੋਏ ਗੈਂਗਸਟਰ ਜਿਹੜੇ ਸੀਗੇ ਉਹ ਇਸ ਜੇਲ੍ਹ ਦੇ ਵਿੱਚ ਬੰਦ ਸੀਗੇ। ਦੋਹਾਂ ਦਾ ਆਪਸ ਦੇ ਵਿੱਚ ਨਾ ਸਿਰਫ ਝਗੜਾ ਹੋਇਆ ਸੀ, ਸਗੋਂ ਅੰਦਰੋਂ ਉਸ ਦਾ ਇੱਕ ਵੀਡੀਓ ਕਲਿੱਪ ਵੀ ਸਾਹਮਣੇ ਆਇਆ ਸੀ। ਤੇ ਹੁਣ ਇੱਕ ਵਾਰ ਫੇਰ ਇਸੇ ਜੇਲ੍ਹ ਦੇ ਵਿੱਚ ਲੋਹੇ ਦੀ ਰਾਡਾਂ ਦੇ ਨਾਲ ਕੈਦੀਆਂ ਨੇ ਇੱਕ ਦੂਜੇ ਤੇ ਹਮਲਾ ਕੀਤਾ ਹੈ। ਸਿਧਾਰਥ ਅਰੋੜਾ ਮੇਰੇ ਸਹਿਯੋਗੀ ਹੋਰ ਜ਼ਿਆਦਾ ਜਾਣਕਾਰੀ ਦੇਣਗੇ। ਸਿਧਾਰਥ, ਗੋਇੰਦਵਾਲ ਜੇਲ੍ਹ ਇੱਕ ਵਾਰ ਫੇਰ ਸੁਰਖੀਆਂ ਵਿੱਚ, ਇੱਕ ਵਾਰ ਫੇਰ ਉਹੀ ਸਿਚੁਏਸ਼ਨ, ਕੈਦੀਆਂ ਦਾ ਆਪਸ ਦੇ ਵਿੱਚ ਝਗੜਾ ਔਰ ਇਸ ਵਾਰ ਲੋਹੇ ਦੀ ਰਾਡਾਂ ਦੇ ਨਾਲ ਹਮਲਾ ਕੀਤਾ ਗਿਆ। ਕੀ ਜਾਣਕਾਰੀ ਮਿਲ ਪਾ ਰਹੀ ਹੈ?
ਗੱਲ ਕੀਤੀ ਜਾਵੇ ਤਾਂ ਜਿਹੜੀ ਹੈ ਕੇਂਦਰੀ ਜੇਲ੍ਹ ਦੇ ਵਿੱਚ ਲਗਾਤਾਰ ਜਿਹੜਾ ਜੇਲ੍ਹ ਪ੍ਰਸ਼ਾਸਨ ਸੀ ਉਹਨਾਂ ਵੱਲੋਂ ਲਗਾਤਾਰ ਚੈਕਿੰਗ ਕੀਤੀਆਂ ਜਾ ਰਹੀਆਂ ਸੀ ਔਰ ਕਈ ਮੋਬਾਈਲ ਫੋਨ ਜਿਹੜੇ ਸੀ ਉਹਨਾਂ ਵੱਲੋਂ ਬਰਾਮਦ ਕੀਤੇ ਗਏ ਸੀ। ਹਾਲਾਂਕਿ ਸਖਤੀ ਜਿਹੜੀ ਸੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਸੀ ਔਰ ਕੱਲ੍ਹ ਦੇਰ ਰਾਤ ਜਿਹੜੇ ਗੋਇੰਦਵਾਲ ਜੇਲ੍ਹ ਦੇ ਵਿੱਚ ਜਿਹੜੇ ਕੈਦੀ ਜਿਹੜੇ ਨੇ ਆਪਸ ਦੇ ਵਿੱਚ ਭਿੜੇ ਨੇ। ਗੱਲ ਕੀਤੀ ਜਾਵੇ ਤਾਂ ਹਰਜਿੰਦਰ ਸਿੰਘ ਤੇ ਨਾਲ ਉਸਦੇ ਨਾਲ ਹਰਪ੍ਰੀਤ ਸਿੰਘ ਜਿਹੜੇ ਜ਼ਖਮੀ ਜਿਹੜੇ ਇਸ ਦੇ ਵਿੱਚ ਦੋ ਕੈਦੀ ਹੋਏ ਨੇ। ਹਾਲਾਂਕਿ ਜੇਲ੍ਹ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਜਦੋਂ ਛੁਡਵਾ ਦਿੱਤਾ ਗਿਆ ਸੀ, ਦੱਸਿਆ ਜਾਂਦਾ ਕਿ ਤਦ ਤੱਕ ਦਾ ਬੂਹਾ ਤੱਕ ਨਹੀਂ ਖੋਲ੍ਹਿਆ ਗਿਆ ਸੀ ਕਿਉਂਕਿ ਬਾਹਰ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਜਿਹੜੀ ਆ ਨਾ ਖੜੀ ਹੋ ਜਾਏ। ਔਰ ਜਿਸ ਤੋਂ ਬਾਅਦ ਦੋਨੋਂ ਜਦੋਂ ਜ਼ਖਮੀ ਹੋਏ ਨੇ ਉਹ ਤਰਨਤਾਰਨ ਦੇ ਹਸਪਤਾਲ ਵਿਖੇ ਲਿਆਂਦਾ ਗਿਆ, ਜਿਸ ਤੋਂ ਬਾਅਦ ਉਹਨਾਂ ਦੋਵਾਂ ਨੂੰ ਜਿਹੜਾ ਹੈ ਅੰਮ੍ਰਿਤਸਰ ਦੇ ਲਈ ਇਲਾਜ ਲਈ ਭੇਜ ਦਿੱਤਾ ਗਿਆ। ਫਿਲਹਾਲ ਇਸ ਸੰਬੰਧੀ ਪੁਲਿਸ ਨੇ ਹਰਜਿੰਦਰ ਸਿੰਘ, ਸੰਦੀਪ ਸਿੰਘ ਅਤੇ ਕੈਦੀ ਲਛਮਣ ਸਿੰਘ ਦੇ ਉੱਪਰ ਜਿਹੜਾ ਮਾਮਲਾ ਦਰਜ ਕਰ ਦਿੱਤਾ ਔਰ ਕਿਤੇ ਨਾ ਕਿਤੇ ਜੇਲ੍ਹ ਪ੍ਰਸ਼ਾਸਨ ਦੀ ਸਖਤੀ ਤੋਂ ਬਾਅਦ ਸਖਤੀ ਵੀ ਜਿਹੜੀ ਕੀਤੀ ਗਈ ਸੀ। ਹੁਣ ਫਿਲਹਾਲ ਜਿਹੜੀ ਦੱਸਿਆ ਜਾ ਰਹੀ ਕਿ ਨਿੱਕੀ ਜਿਹੀ ਗੱਲ ਤੋਂ ਲੈ ਕੇ ਆਪਸ 'ਚ ਬਹਿਸ ਬਸਈਆ ਹੋਇਆ ਸੀ ਤੇ ਜਿਹੜੀ ਇਸ ਨੇ ਜਿਹੜਾ ਹੈ ਇੱਕ ਝੜਪ ਦਾ ਜਿਹੜਾ ਰੂਪ ਸੀ ਜਿਹੜਾ ਧਾਰ ਲਿਆ ਸੀ। ਜੀ।
ਬਿਲਕੁਲ, ਕੀ ਕਿਹੜੇ ਕਿਹੜੇ ਕੈਦੀ ਕੀ ਇਸ ਝੜਪ ਦੇ ਵਿੱਚ ਵੀ, ਜਿਸ ਤਰੀਕੇ ਪਹਿਲਾਂ ਸਿਧਾਰਥ ਇੱਕ ਝੜਪ ਸਾਹਮਣੇ ਆਈ ਸੀ ਇਸੇ ਜੇਲ੍ਹ ਤੋਂ, ਜਿੱਥੇ ਸਿੱਧੂ ਮੂਸੇਵਾਲਾ ਦੇ ਕੇਸ ਦੇ ਵਿੱਚ ਜਿਹੜੇ ਚਿਹਰੇ ਸੀਗੇ, ਜਿਹੜੇ ਨਾਂ ਸ਼ਾਮਿਲ ਸੀਗੇ, ਉਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀ। ਇਸ ਝਗੜੇ ਦੇ ਬਾਰੇ ਕੀ ਡਿਟੇਲ ਮਿਲ ਪਾਈ ਹੈ? ਕਿਹੜੇ ਕੈਦੀ ਸੀਗੇ, ਕਿੰਨਾ ਦਾ ਝਗੜਾ ਆਪਸ ਦੇ ਵਿੱਚ ਹੋਇਆ?
ਜੇ ਗੱਲ ਕੀਤੀ ਜਾਵੇ ਤਾਂ ਪਹਿਲਾਂ ਇਹ ਜੇਲ੍ਹ ਜਿਹੜੀ ਸੁਰੱਖਿਆ ਚੱਲ ਰਹੀ ਸੀ ਉਦੋਂ ਸਿੱਧੂ ਮੂਸੇਵਾਲੇ ਦਾ ਜਿਹੜੇ ਹੈਗੇ ਸੀ ਆਰੋਪੀ ਸੀ ਉਹ ਇੱਥੇ ਬੰਦ ਸੀ ਔਰ ਉਹਨਾਂ ਦੀ ਵੀ ਆਪਸੀ ਜਿਹੜੀ ਝੜਪ ਹੋਈ ਸੀ। ਹਾਲਾਂਕਿ ਇਹ ਇਸ ਲੈਵਲ ਤੇ ਜਿਹੜੇ ਕੈਦੀ ਜਿਹੜੇ ਨਹੀਂ ਦੱਸੇ ਜਾ ਰਹੇ ਨੇ, ਨਾਰਮਲ ਕੈਦੀਆਂ ਦੀ ਤਰ੍ਹਾਂ ਹੀ ਦੀ ਇੱਥੇ ਜਿਹੜੇ ਜ਼ਖਮੀ ਹੋਏ ਕੈਦੀ ਨੇ ਹਰਜਿੰਦਰ ਸਿੰਘ ਜੋ ਪਛਾਣ ਹੋਈ ਹੈ, ਜ਼ਿਲ੍ਹਾ ਕਪੂਰਥਲੇ ਦਾ ਰਹਿਣ ਵਾਲਾ ਔਰ ਇਸ ਜੇਲ੍ਹ ਦੇ ਵਿੱਚ ਬੰਦ ਹੈ ਔਰ ਦੂਸਰਾ
ਬਹੁਤ ਸ਼ੁਕਰੀਆ ਸਿਧਾਰਥ ਇਸ ਤਮਾਮ ਜਾਣਕਾਰੀ ਦੇ ਲਈ। ਸਿਧਾਰਥ ਦੀ ਆਵਾਜ਼ ਸਾਡੇ ਤੱਕ ਥੋੜਾ ਕਲੀਅਰ ਨਹੀਂ ਸੀ ਆ ਪਾ ਰਹੀ, ਸਿਧਾਰਥ ਤੋਂ ਜ਼ਿਆਦਾ ਜਾਣਕਾਰੀ ਫਿਰ ਲੈਣ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਬਹੁਤ ਸ਼ੁਕਰੀਆ ਸਿਧਾਰਥ ਇਸ ਜਾਣਕਾਰੀ ਦੇ ਲਈ। ਸਿਧਾਰਥ ਅਰੋੜਾ ਮੇਰੇ ਸਹਿਯੋਗੀ ਦੱਸ ਰਹੇ ਸਨ ਗੋਇੰਦਵਾਲ ਦੀ ਜੇਲ੍ਹ ਦੇ ਵਿੱਚ ਲੋਹੇ ਦੀ ਰਾਡਾਂ ਦੇ ਨਾਲ ਇੱਕ ਦੂਜੇ ਤੇ ਹਮਲਾ ਕੀਤਾ ਗਿਆ ਕੈਦੀਆਂ ਦੇ ਵੱਲੋਂ ਔਰ ਫਿਲਹਾਲ ਜਿਹੜਾ ਹੈਗਾ ਇਹ ਮਾਮਲਾ ਜਿਹੜਾ ਹੈਗਾ ਇੱਕ ਵਾਰ ਫਿਰ ਜੇਲ੍ਹ ਦੀ ਅੰਦਰੂਨੀ ਸੁਰੱਖਿਆ ਤੇ ਸਵਾਲ ਖੜੇ ਕਰਦਾ ਹੈ। ਗੋਇੰਦਵਾਲ ਦੀ ਕੇਂਦਰੀ ਜੇਲ੍ਹ ਜਿਹੜੀ ਪਹਿਲਾਂ ਵੀ ਸੁਰਖੀਆਂ ਵਿੱਚ ਰਹੀ ਹੈ ਔਰ ਪਹਿਲਾਂ ਇਸ ਤੋਂ ਵੱਡਾ ਕਾਰਨ ਸੀਗਾ ਜਿੱਥੇ ਸਿੱਧੂ ਮੂਸੇਵਾਲਾ ਦੇ ਕਾਤਲਾਂ ਨੇ ਇੱਕ ਦੂਜੇ ਤੇ ਹਮਲਾ ਕੀਤਾ ਸੀ, ਦੋ ਗੁੱਟ ਬਣ ਗਏ ਸੀਗੇ, ਜੱਗੂ ਭਗਵਾਨਪੁਰੀਆ ਗੈਂਗ ਔਰ ਲਾਰੈਂਸ ਬਿਸ਼ਨੋਈ ਗੈਂਗ ਦੇ ਸਮਰਥਕ ਜਿਹੜੇ ਸੀਗੇ ਆਪਸ ਦੇ ਵਿੱਚ ਭਿੜ ਗਏ ਸੀ ਔਰ ਨਤੀਜਾ ਇਹ ਹੋਇਆ ਸੀਗਾ ਕਿ ਉਹਨਾਂ ਦੇ ਵਿੱਚ ਦੋ ਜਿਹੜੇ ਕੈਦੀ ਸੀਗੇ ਉਹਨਾਂ ਦੀ ਮੌਤ ਵੀ ਹੋਈ ਸੀ। ਸੋ ਇਹ ਆਪਣੇ ਆਪ ਵਿੱਚ ਵੱਡਾ ਸਵਾਲ ਹੈ ਕਿ ਇੱਕ ਵਾਰ ਫਿਰ ਕੈਦੀਆਂ ਦੇ ਵਿਚਾਲੇ ਝੜਪ ਹੋਈ ਔਰ ਫਿਲਹਾਲ 3 ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।